ਘਰ ਤੀਜਾ।
ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਰਹਾਉ। ਤੂੰ ਕਾਹੇ ਡੋਲੈ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਨ ਪਦਾਇਸ ਤੂੰ ਕੀਆ, ਸੋਈ ਦੇ ਆਧਾਰ। ਜਿਨ ਉਪਾਈ ਮੇਦਨੀ, ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਕਾ, ਸੱਚਾ ਪਰਵਰਦਗਾਰ। ਕੁਦਰਤ ਕੀਮ ਨਾ ਜਾਣੀਐ, ਵੱਡਾ ਵੇਪਰਵਾਹੋ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹੋ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਤਿਲੰਗ ਰਾਗ ਦੇ ਅੰਦਰ ਪੰਜਵੇਂ ਗੁਰੂ ਨਾਨਕ ਇਹ ਬਖਸ਼ਿਸ਼ ਭਰਿਆ ਹੁਕਮਨਾਮਾ ਸਾਡੇ ਸਾਹਮਣੇ ਰੱਖ ਰਹੇ ਹਨ। ਇਸ ਵਿੱਚ ਮਨੁੱਖ ਦੀ ਮੂਲ ਸਮੱਸਿਆ ਨੂੰ ਲਿਆ ਹੈ। ਸਮੱਸਿਆ ਚਿੰਤਾ ਹੈ ਤੇ ਚਿੰਤਾ ਕਰਕੇ ਮਨ ਡੋਲਦਾ ਹੈ। ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਵਿੱਚ ਪ੍ਰਬਲ ਚਿੰਤਾ ਹੈ ਰਿਜ਼ਕ ਦੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਫਰਮਾਨ ਹੈ, ਸਭ ਕਿਛ ਬਹੁਤੋ ਬਹੁਤ ਉਪਾਇਆ। ਮਨੁੱਖਾਂ ਨੂੰ ਜਿੰਨਾ ਆਕਸੀਜਨ ਚਾਹੀਦਾ ਅਰਬਾਂ ਖਰਬਾਂ ਗੁਣਾ ਜ਼ਿਆਦਾ ਹੈ। ਮਨੁੱਖ ਨੂੰ ਜਿੰਨਾ ਪਾਣੀ ਚਾਹੀਦਾ ਜਾਂ ਸਾਰੇ ਜੀਵਾਂ ਨੂੰ ਜਿੰਨਾ ਪਾਣੀ ਚਾਹੀਦਾ ਅਨੰਤ ਗੁਣਾ ਜ਼ਿਆਦਾ ਹੈ। ਖਾਣ ਨੂੰ ਜਿੰਨਾ ਭੋਜਨ ਚਾਹੀਦਾ ਅਨੰਤ ਗੁਣਾ ਜ਼ਿਆਦਾ ਹੈ। ਫਿਰ ਵੀ ਮਨੁੱਖੀ ਦੁਨੀਆ ਵਿੱਚ ਇਹ ਹਫੜਾ ਦਫੜੀ, ਚਿੰਤਾ ਅਤੇ ਫਿਰ ਕਿਤੇ ਕਿਤੇ ਭੁੱਖਮਰੀ, ਇਹਨਾਂ ਹਾਲਾਤਾਂ ਨੂੰ ਦੇਖ ਕੇ ਮਨ ਡੋਲਦਾ ਹੈ। ਸ਼ਬਦ ਵਿੱਚ ਮੂਲ ਉਪਦੇਸ਼ ਹੈ, ਤੂੰ ਕਾਹੇ ਡੋਲਹਿ ਪ੍ਰਾਣੀਆਂ। ਮਨ ਡੋਲਦਾ ਹੈ, ਭਰੋਸਾ ਨਹੀਂ ਬੱਝਦਾ। ਰਿਜ਼ਕ ਦੇ ਸੰਬੰਧ ਵਿੱਚ ਤਾਂ ਭਰੋਸਾ ਬੱਝਦਾ ਹੀ ਨਹੀਂ। ਮੈਂ ਕਿਤੇ ਵੀ ਚਲਾ ਜਾਵਾਂ, ਪਵਨ ਹਰ ਥਾਂ ਮੌਜੂਦ ਹੈ। ਮੈਨੂੰ ਹਵਾ ਕਮਾਉਣ ਵਾਸਤੇ ਯਤਨ ਨਹੀਂ ਕਰਨਾ ਪੈਂਦਾ। ਇਹ ਠੀਕ ਹੈ, ਹਵਾ ਤੋਂ ਬਿਨਾਂ ਮੈਂ ਇੱਕ ਸੈਕਿੰਡ ਵੀ ਨਹੀਂ ਜੀ ਸਕਦਾ, ਪਰ ਹਵਾ ਲਈ ਮੈਨੂੰ ਕੁਝ ਮਿਹਨਤ ਨਹੀਂ ਕਰਨੀ ਪੈਂਦੀ। ਇਹ ਤਾਂ ਵਿਆਪਕ ਹੈ, ਇਸ ਦੀ ਮੈਨੂੰ ਕੋਈ ਚਿੰਤਾ ਨਹੀਂ। ਪਵਨ ਦੇ ਪ੍ਰਤੀ ਮੈਂ ਨਿਸ਼ਚਿੰਤ ਹਾਂ, ਮਨ ਨਹੀਂ ਡੋਲਦਾ। ਦੂਸਰਾ ਹੈ ਪਾਣੀ, ਕਿਉਂਕਿ ਮਨੁੱਖ ਦੇਖ ਰਿਹਾ ਹੈ ਕਿ ਪਾਣੀ ਦੇ ਦਰਿਆ ਚੱਲਦੇ ਪਏ ਨੇ, ਪਾਣੀ ਦੀ ਬਾਰਿਸ਼ ਹੁੰਦੀ ਹੈ। ਮੈਂ ਕਿਤੇ ਵੀ ਚਲਾ ਜਾਵਾਂ, ਮੈਨੂੰ ਇਹ ਚਿੰਤਾ ਵੀ ਨਹੀਂ ਕਿ ਪਾਣੀ ਮਿਲੇਗਾ ਕਿ ਨਹੀਂ। ਪਰ ਮੈਂ ਕਿਤੇ ਵੀ ਹੋਵਾਂ, ਇਹ ਚਿੰਤਾ ਹੈ ਕਿ ਰੋਟੀ ਮਿਲੇਗੀ ਕਿ ਨਹੀਂ। ਰੋਟੀ ਵਿਆਪਕ ਨਹੀਂ ਹੈ, ਇਸੇ ਚਿੰਤਾ ਕਰਕੇ ਮਨ ਡੋਲਦਾ ਹੈ। ਚਿੰਤਾਤੁਰ ਮਨੁੱਖ ਚਿੰਤਨ ਨਹੀਂ ਕਰ ਸਕਦਾ। ਜਪਜੀ ਪੜ੍ਹੇਗਾ, ਉਸ ਦੇ ਵਿੱਚ ਚਿੰਤਾ ਚੱਲੇਗੀ, ਗੁਰੂ ਦਾ ਚਿੰਤਨ ਨਹੀਂ ਚੱਲੇਗਾ।
ਚਿੰਤਾਤੁਰ ਮਨੁੱਖ ਗੁਰਦੁਆਰੇ ਬੈਠਾ ਹੈ, ਗੁਰੂ ਦਾ ਚਿੰਤਨ ਨਹੀਂ ਚੱਲੇਗਾ, ਰੋਟੀ ਦੀ ਚਿੰਤਾ ਚੱਲੇਗੀ। ਚਿੰਤਾਤੁਰ ਮਨੁੱਖ ਦੇ ਹੱਥਾਂ ਵਿੱਚ ਗੁਟਕਾ ਹੈ, ਪ੍ਰਭੂ ਦਾ ਚਿੰਤਨ ਨਹੀਂ ਚੱਲੇਗਾ, ਰੋਟੀ ਦੀ ਚਿੰਤਾ ਚੱਲੇਗੀ। ਕੁਝ ਅਜਿਹੀਆਂ ਕਹਾਵਤਾਂ ਵੀ ਹਨ ਕਿ ਜਿਨ੍ਹਾਂ ਦੀ ਕੋਠੀ ਦਾਣੇ, ਤਿੰਨਾਂ ਦੇ ਕਮਲੇ ਵੀ ਸਿਆਣੇ। ਜਿਨ੍ਹਾਂ ਦੇ ਘਰ ਰੋਟੀਆਂ ਬਹੁਤ ਜ਼ਿਆਦਾ ਹਨ, ਪਾਗਲ ਵੀ ਸਿਆਣੇ ਸਮਝੇ ਜਾਂਦੇ ਹਨ। ਤੁਸੀਂ ਕਦੀ ਸੁਣਿਆ ਕਿ ਜਿਨ੍ਹਾਂ ਦੇ ਘਰ ਪਾਣੀ ਜ਼ਿਆਦਾ ਹੈ ਉਹ ਸਿਆਣੇ ਹਨ, ਜਿਨ੍ਹਾਂ ਦੇ ਘਰ ਹਵਾ ਬਥੇਰੀ ਹੈ ਉਹ ਸਿਆਣੇ ਬਥੇਰੇ ਨੇ? ਇਹ ਸੁੱਤੇ ਸਿੱਧ ਉਪਲਬਧ ਹੈ। ਪ੍ਰਕਿਰਤੀ ਚਾਹੁੰਦੀ ਹੈ, Parmatma ਚਾਹੁੰਦਾ ਹੈ ਕਿ ਮਨੁੱਖ ਰੋਟੀ ਲਈ ਥੋੜ੍ਹਾ ਉੱਦਮ ਕਰੇ, ਹੱਥ ਪੈਰ ਚਲਾਵੇ, ਇਹ ਆਪਣੀ ਜ਼ਿੰਦਗੀ ਨੂੰ ਹਰਕਤ ਦੇ ਵਿੱਚ ਲਿਆਵੇ। ਉੱਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਮਨੁੱਖ ਅਜਿਹਾ ਚਾਹੁੰਦਾ ਹੈ ਕਿ ਜਿਵੇਂ ਪਾਣੀ ਦੀ ਬਾਰਿਸ਼ ਹੁੰਦੀ ਹੈ, ਪਾਣੀ ਦੇ ਦਰਿਆ ਹੁੰਦੇ ਹਨ, ਰੋਟੀਆਂ ਦੀ ਵੀ ਬਾਰਿਸ਼ ਹੋਵੇ, ਰੋਟੀਆਂ ਦੇ ਵੀ ਦਰਿਆ ਹੋਣ। ਸਾਹਿਬ ਕਹਿੰਦੇ ਹਨ, ਨਾ ਕਰ ਚਿੰਤ, ਚਿੰਤਾ ਹੈ ਕਰਤੇ। ਤੂੰ ਚਿੰਤਾ ਨਾ ਕਰ, ਤੂੰ ਜਿਸ ਦੇ ਘਰ ਵਿੱਚ ਮਹਿਮਾਨ ਹੈ, ਮਾਲਕ ਨੂੰ ਚਿੰਤਾ ਕਰਨ ਦੇ, ਤੂੰ ਮਹਿਮਾਨ ਹੈ, ਅੱਜ ਹੈ ਤੇ ਕੱਲ੍ਹ ਨਹੀਂ। Parmatma ਦੀ ਬਣਾਈ ਹੋਈ ਇਸ ਸਰਾਂ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਉਹ ਚਿੰਤਾ ਕਰ ਰਿਹਾ ਹੈ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜੱਗ। ਪ੍ਰਿਥਵੀ ਨੂੰ ਕਿਵੇਂ ਥੰਮ ਕੇ ਰੱਖਣਾ ਹੈ, ਸੂਰਜ ਨੂੰ ਕਿਵੇਂ ਗਰਦਿਸ਼ ਦੇ ਵਿੱਚ ਰੱਖਣਾ ਹੈ, ਪਵਨ ਨੂੰ ਕਿਵੇਂ ਵਿਆਪਕ ਰੱਖਣਾ ਹੈ, ਸੂਰਜ ਤੇ ਜ਼ਮੀਨ ਦੀ ਵਿੱਥ ਕਿੰਨੀ ਕੁ ਰੱਖਣੀ ਹੈ। ਯਕੀਨ ਜਾਣੋ, ਜੇਕਰ ਇਹ ਥੋੜ੍ਹੀ ਜਿਹੀ ਵੀ ਵਿੱਥ ਘਟ ਜਾਵੇ ਤਾਂ ਇਹ ਜ਼ਮੀਨ ਜਲ ਕੇ ਰਾਖ ਹੋ ਜਾਵੇਗੀ। ਇਹ ਸਭ ਕੁਝ ਪ੍ਰਭੂ ਨੇ ਨਾਪ ਤੋਲ ਕੇ ਰੱਖਿਆ, ਉਸ ਨੂੰ ਚਿੰਤਾ ਹੈ, ਤੂੰ ਚਿੰਤਨ ਕਰ। ਇਸ ਹਿਸਾਬ ਨਾਲ ਸਾਰੀ ਮਨੁੱਖਤਾ ਨੂੰ ਵੰਡਾਂਗੇ ਤਾਂ ਦੋ ਹਿੱਸਿਆਂ ਵਿੱਚ ਤਕਸੀਮ ਹੋਵੇਗੀ। ਇੱਕ ਉਹ ਜਗਤ ਜੋ ਵਾਸ਼ਨਾ ਵਿੱਚ ਜੀ ਰਿਹਾ, ਦੂਜਾ ਉਹ ਜਗਤ ਜੋ ਪ੍ਰਾਰਥਨਾਵਾਂ ਵਿੱਚ ਜੀ ਰਿਹਾ। ਅਰਦਾਸ ਦੇ ਵਿੱਚ ਜੇਕਰ ਮੰਗ ਆ ਗਈ ਤਾਂ ਅਰਦਾਸ ਅਰਦਾਸ ਨਹੀਂ, ਅਰਦਾਸ ਉਹ ਅਰਦਾਸ ਹੈ ਜਿਸ ਦੇ ਵਿੱਚ ਧੰਨਵਾਦ ਹੈ, ਉਹ ਬੁਲੰਦੀਆਂ ਤੇ ਲੈ ਜਾਵੇਗੀ। ਜਿਸ ਵਿੱਚ ਮੰਗ ਹੈ ਉਹ ਥੱਲੇ ਲੈ ਜਾਵੇਗੀ। ਮੰਗਤੇ ਦਾ ਸਿਰਫ ਹੱਥ ਹੀ ਥੱਲੇ ਨਹੀਂ ਹੁੰਦਾ, ਮੰਗਤੇ ਦੀ ਅਕਲ ਵੀ ਥੱਲੇ ਹੁੰਦੀ ਹੈ। ਕਦੀ ਤੁਸੀਂ ਮੰਗਤੇ ਲੋਕਾਂ ਵਿੱਚ ਅਜੀਬ ਮਨੁੱਖ ਨਹੀਂ ਦੇਖੋਗੇ। ਮੰਗਤੇ ਦੀ ਅਣਖ ਵੀ ਥੱਲੇ ਹੋ ਜਾਂਦੀ ਹੈ, ਗੈਰਤ ਵੀ ਥੱਲੇ ਹੋ ਜਾਂਦੀ ਹੈ, ਉਸ ਦਾ ਆਚਾਰ ਕਿਰਦਾਰ ਵੀ ਨੀਵਾਂ ਹੋ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ, ਮੰਮਾ ਮੰਗਨ ਹਾਰ ਇਆਣਾ। ਮੰਗਣ ਵਾਲਾ ਮੂਰਖ ਹੈ, ਨਾਦਾਨ ਹੈ, ਬੇਵਕੂਫ ਹੈ। ਇਹ ਥੋੜ੍ਹੀ ਗੱਲ ਨਹੀਂ। ਇਕਬਾਲ ਤਾਂ ਇੱਥੋਂ ਤੱਕ ਕਹਿੰਦਾ ਹੈ, खुदी को कर बुलंद इतना कि हर तकदीर से पहले खुदा बंदे से खुद पूछे, बता तेरी रज़ा क्या है। ਦੱਸ ਤਾਂ ਸਹੀ ਤੇਰੀ ਚਾਹਤ ਕੀ ਹੈ, ਤੈਨੂੰ ਚਾਹੀਦਾ ਕੀ ਹੈ, ਤੇਰੀ ਮਰਜ਼ੀ ਕੀ ਹੈ, ਖੁਦਾ ਪੁੱਛੇ। ਮੈਂ ਖੁਦਾ ਨੂੰ ਆਖਾਂ ਇਹ ਚਾਹੀਦਾ, ਇਹ ਚਾਹੀਦਾ। ਇਹ ਕਿਹੋ ਜਿਹਾ ਖੁਦਾ ਹੈ ਜਿਸ ਨੂੰ ਮੇਰੀਆਂ ਲੋੜਾਂ ਦਾ ਵੀ ਪਤਾ ਨਹੀਂ। ਸਹੀ ਅਰਥਾਂ ਵਿੱਚ ਜੋ ਪਿਤਾ ਹੈ, ਸਹੀ ਅਰਥ ਵਿੱਚ ਜੋ ਮਾਂ ਹੈ, ਬੱਚੇ ਦੇ ਰੋਣ ਤੋਂ ਪਹਿਲੇ ਉਸ ਦੀ ਲੋੜ ਦੀ ਪੂਰਤੀ ਕਰ ਦਿੰਦੀ ਹੈ। ਇੰਨਾ ਭਰੋਸਾ ਜੇਕਰ ਬੈਠ ਜਾਏ Parmatma ਤੇ, ਪਰੰਤੂ ਤੁਸੀਂ ਆਖੋਗੇ ਕਿ ਮੰਗਦੇ ਅਸੀਂ ਬਹੁਤ ਕੁਝ ਹਾਂ, ਮਿਲਦਾ ਤਾਂ ਹੈ ਨਹੀਂ। ਧਿਆਨ ਨਾਲ ਸੁਣਨਾ, ਅਸੀਂ ਉਹ ਮੰਗਦੇ ਹਾਂ ਜੋ ਸਾਡੀ ਲੋੜ ਨਹੀਂ। ਅਸੀਂ ਉਹ ਮੰਗਦੇ ਹਾਂ ਜੋ ਸਾਡੀ ਯੋਗਤਾ ਦੇ ਵਿੱਚ ਨਹੀਂ। ਇੱਕ 5 ਸਾਲ ਦਾ ਬੱਚਾ ਆਪਣੇ ਪਿਓ ਨੂੰ ਆਖੇ ਤੇ ਪਿਓ ਹੋਵੇ ਥਾਣੇਦਾਰ ਤੇ ਇਸ ਦੇ ਕੋਲ ਭਰਿਆ ਹੋਇਆ ਪਿਸਟਲ ਹੋਵੇ, ਆਖੇ ਮੈਨੂੰ ਦੇ ਦੇ ਪਿਤਾ ਜੀ, ਮੈਂ ਪਿਸਟਲ ਚਲਾਉਣਾ, ਇਸ ਦੇ ਨਾਲ ਖੇਡਣਾ। ਤਾਂ ਪਿਤਾ ਕਹੇਗਾ ਇਹ ਖਿਡੌਣਾ ਨਹੀਂ ਜੋ ਮੈਂ ਤੈਨੂੰ ਦੇ ਦੇਵਾਂ, ਭਰਿਆ ਹੋਇਆ ਹੈ, ਮੈਂ ਤੈਨੂੰ ਨਹੀਂ ਦੇ ਸਕਦਾ। ਤੇ ਉਹ ਰੋਵੇ, ਪਿਓ ਨੂੰ ਦੁਸ਼ਮਣ ਸਮਝ ਲਵੇ। ਜਿਵੇਂ ਇਹ ਬੱਚਾ ਪਿਓ ਤੋਂ ਮੰਗ ਰਿਹਾ ਹੈ ਤੇ ਪਿਓ ਨਹੀਂ ਦੇ ਰਿਹਾ, ਤੇ ਪਿਤਾ ਦਾ ਨਾ ਦੇਣਾ ਇਹ ਉਸ ਦੀ ਮਿਹਰਬਾਨੀ ਹੈ, ਦੇਣਾ ਉਸ ਦੀ ਕਠੋਰਤਾ ਹੋਵੇਗੀ। ਜੇਕਰ ਦਿੰਦਾ ਤਾਂ ਪਿਓ ਮੂਰਖ ਹੈ, ਨਹੀਂ ਦੇ ਰਿਹਾ ਤਾਂ ਪਿਓ ਸਿਆਣਾ ਹੈ। ਜਿਹੜੀਆਂ ਜਿਹੜੀਆਂ ਸਾਡੀਆਂ ਮੰਗਾਂ ਦੀ ਪੂਰਤੀ ਨਹੀਂ ਹੋ ਰਹੀ, ਇਹ ਉਸ ਦੀ ਬਖਸ਼ਿਸ਼ ਹੈ। ਮੈਂ ਰੋ ਰੋ ਕੇ ਮੰਗੀ ਹੈ, ਨਹੀਂ ਪੂਰੀ ਹੋਈ, ਜੇ ਨਹੀਂ ਦਿੱਤਾ ਤਾਂ ਉਸ ਦੀ ਬਖਸ਼ਿਸ਼ ਹੈ। ਚੀਖਦਾ ਚਿੱਲਾਉਂਦਾ ਹੋਇਆ ਕਈ ਵਾਰ ਮਨੁੱਖ ਕਹਿ ਦਿੰਦਾ, ਹੇ ਪ੍ਰਭੂ, ਇੰਨਾ ਮੈਂ ਤੜਫਦਾ ਪਿਆ, ਤੂੰ ਦਿੰਦਾ ਹੀ ਨਹੀਂ। ਉਸ ਦਾ ਨਾ ਦੇਣਾ ਉਸ ਦੀ ਬਖਸ਼ਿਸ਼ ਹੈ। ਪ੍ਰਾਰਥਨਾ ਧੰਨਵਾਦ ਤੇ ਖੜੀ ਹੈ, ਅਰਦਾਸ ਸ਼ੁਕਰਾਨੇ ਤੇ ਖੜੀ ਹੈ। ਮੰਮਾ ਮੰਗਨ ਹਾਰ ਇਆਣਾ, ਦੇਣ ਹਾਰ ਦੇ ਰਹਿਓ ਸੁਜਾਨਾ। ਇਹ ਜੋ ਮੰਗ ਜਾਗਦੀ ਹੈ, ਕਈ ਵਾਰੀ ਅਜਿਹਾ ਵੀ ਪ੍ਰਤੀਤ ਹੁੰਦਾ ਹੈ ਕਿ ਮੇਰੀ ਲੋੜ ਵੀ ਨਹੀਂ, ਇਹ ਮੇਰੀ ਮੰਗ ਹੈ, ਇਹ ਵਾਸ਼ਨਾ ਹੈ। ਇਸੇ ਨੂੰ ਵਾਸ਼ਨਾ ਕਹਿੰਦੇ ਨੇ। ਸਮੇਂ ਦੇ ਨਾਲ ਨਾਲ ਸਰੀਰ ਕਮਜ਼ੋਰ ਹੁੰਦਾ ਜਾ ਰਿਹਾ ਹੈ ਤੇ ਵਾਸ਼ਨਾ ਜਵਾਨ ਹੁੰਦੀ ਜਾ ਰਹੀ ਹੈ, ਤਾਂ ਹੀ ਸਾਨੂੰ ਅਗਲਾ ਜਨਮ ਦੇ ਦਿੰਦੀ ਹੈ। ਬੁੱਢੀ ਵਾਸ਼ਨਾ ਜਨਮ ਨਹੀਂ ਦੇ ਸਕਦੀ, ਜਿਵੇਂ ਬੁੱਢੇ ਸਰੀਰ ਨੂੰ ਸੰਤਾਨ ਨਹੀਂ ਉਤਪੰਨ ਕਰ ਸਕਦੇ। ਸਮੇਂ ਤੱਕ ਮੇਰੀ ਵਾਸ਼ਨਾ ਹੈ, ਇਹ ਮੈਨੂੰ ਅਗਲਾ ਜਨਮ ਦੇ ਦੇਵੇਗੀ। ਇਹ ਜਨਮ ਤਾਂ ਦੁੱਖ ਹੈ, ਫਿਰ ਮੈਂ ਦੁਖੀ ਹੋਵਾਂਗਾ। ਜਨਮ ਸਾਰੇ ਦੁੱਖਾਂ ਦੀ ਖਾਣ ਹੈ। ਪ੍ਰਭ ਜਨਮ ਮਰਨ ਨਿਵਾਰ, ਹਾਰ ਪਰਿਓ ਦੁਆਰ। ਵਾਸ਼ਨਾ ਸਦਾ ਜਵਾਨ ਰਹਿੰਦੀ ਹੈ। ਇੱਕ ਜਵਾਨ ਇੰਨਾ ਮੁਸੀਬਤ ਵਿੱਚ ਨਹੀਂ ਜਿੰਨਾ ਇੱਕ ਬੁੱਢਾ ਹੈ। ਕਾਰਨ ਜਵਾਨ ਦੀ ਵਾਸ਼ਨਾ ਜਵਾਨ ਹੈ, ਬੁੱਢੇ ਦੀ ਵਾਸ਼ਨਾ ਵੀ ਜਵਾਨ ਹੈ। ਵਾਸ਼ਨਾ ਦੀ ਪੂਰਤੀ ਲਈ ਜਵਾਨ ਯਤਨਸ਼ੀਲ ਹੈ। ਬੁੱਢਾ ਵਾਸ਼ਨਾ ਦੀ ਪੂਰਤੀ ਕਰ ਸਕੇ, ਸਰੀਰ ਯਤਨਸ਼ੀਲ ਨਹੀਂ ਹੈ, ਸਰੀਰ ਵਿੱਚ ਤਾਕਤ ਨਹੀਂ। ਜਵਾਨ ਵਾਸ਼ਨਾ ਬੁੱਢੇ ਨੂੰ ਦੁਖਿਤ ਕਰਦੀ ਹੈ। ਵਾਸ਼ਨਾ ਨੂੰ ਮਾਰਨ ਦਾ ਤਰੀਕਾ ਹੈ ਪ੍ਰਾਰਥਨਾ। ਖਾਹਿਸ਼ਾਂ ਨੂੰ, ਕਾਮਨਾਵਾਂ ਨੂੰ ਮਾਰਿਆ ਜਾ ਸਕਦਾ ਹੈ। ਮਾਰਨ ਦਾ ਤਰੀਕਾ ਕੀ ਹੈ? ਅਰਦਾਸ। ਪਰ ਜੇ ਮੇਰੀ ਅਰਦਾਸ ਵੀ ਵਾਸ਼ਨਾ ਤੇ ਖੜੀ ਹੈ ਤਾਂ ਇਹ ਅਰਦਾਸ ਨਹੀਂ ਹੈ, ਵਾਸ਼ਨਾ ਹੈ। ਜੇ ਮੇਰੀ ਪ੍ਰਾਰਥਨਾ ਵੀ ਵਾਸ਼ਨਾ ਤੇ ਖੜੀ ਹੈ ਤਾਂ ਫਿਰ ਇਹ ਪ੍ਰਾਰਥਨਾ ਨਹੀਂ ਹੈ, ਵਾਸ਼ਨਾ ਹੈ। ਵਾਸ਼ਨਾ ਬੰਦੇ ਨੂੰ ਭ੍ਰਿਸ਼ਟ ਕਰਦੀ ਹੈ। ਇਸ ਚੱਕਰ ਵਿੱਚ ਨਾ ਪੈਣਾ ਕਿ ਜਵਾਨੀ ਭ੍ਰਿਸ਼ਟ ਹੋ ਜਾਂਦੀ ਹੈ, ਬੁੱਢੇ ਭ੍ਰਿਸ਼ਟ ਹੁੰਦੇ ਹਨ। ਮਛੰਦਰਨਾਥ ਬੁਢੇਪੇ ਵਿੱਚ ਭ੍ਰਿਸ਼ਟ ਹੋਏ, ਵਿਸ਼ਵਾਮਿੱਤਰ ਬੁਢੇਪੇ ਵਿੱਚ ਭ੍ਰਿਸ਼ਟ ਹੋਏ। ਰੂਪ ਦੀ ਵਾਸ਼ਨਾ, ਧਨ ਦੀ ਵਾਸ਼ਨਾ, ਪ੍ਰਭੂ ਸੱਤਾ ਦੀ ਵਾਸ਼ਨਾ ਡੇਗੇਗੀ, ਭ੍ਰਸ਼ਟ ਕਰੇਗੀ। ਇਹ ਵਾਸ਼ਨਾ ਰੋਜ਼-ਰੋਜ਼ ਜਵਾਨ ਹੁੰਦੀ ਜਾ ਰਹੀ ਹੈ ਅਤੇ ਸਰੀਰ ਬੁੱਢਾ ਹੁੰਦਾ ਜਾ ਰਿਹਾ। ਸਰੀਰ ਬੁੱਢਾ ਹੋਵੇ ਇਸ ਤੋਂ ਪਹਿਲੇ ਵਾਸ਼ਨਾ ਨੂੰ ਮਾਰ ਦਈਏ, ਸਿਰਫ ਪ੍ਰਾਰਥਨਾ ਰਹਿ ਜਾਏ। ਕੇਵਲ ਇੱਕੋ ਇੱਕ ਤਰੀਕਾ ਹੈ।
ਇੱਕ ਪੰਡਤ ਗੁਲਾਬ ਸਿੰਘ ਜੀ ਮਹਾਰਾਜ ਨਿਰਮਲੇ ਪ੍ਰਬੋਧ ਚੰਦਰ ਨਾਟਕ ਲਿਖਿਆ, ਜਿਨ੍ਹਾਂ ਨੇ ਬਹੁਤ ਸਾਰੇ ਗ੍ਰੰਥ ਲਿਖੇ ਸਨ। ਦੂਸਰੇ ਰਾਜਯੋਗੀ ਭਰਥਰੀ, ਦੋਵੇਂ ਬੁੱਢੇ ਹੋ ਗਏ ਹਨ ਤੇ ਬਿਰਧ ਅਵਸਥਾ ਦੀ ਆਪਣੀ ਮਾਨਸਿਕ ਦਸ਼ਾ ਬਿਆਨ ਕਰਦੇ ਹਨ। ਉਹ ਕਹਿੰਦੇ ਹਨ ਕਿ ਸਰੀਰ ਦਾ ਬਲ ਜਾਂਦਾ ਰਿਹਾ, ਅੱਖਾਂ ਦੀ ਜੋਤ ਵੀ ਜਾਂਦੀ ਰਹੀ, ਕੰਨਾਂ ਦੀ ਸਰੋਤ ਵੀ ਜਾਂਦੀ ਰਹੀ। ਮੇਰੇ ਜਿਹੜੇ ਬਾਲ ਸਖਾ ਮਿੱਤਰ ਸਨ ਉਹ ਵੀ ਨਹੀਂ ਰਹੇ। ਮੇਰੀ ਜਾਤ ਵਾਲੇ, ਭਾਵ ਮੇਰੀ ਤਰ੍ਹਾਂ ਸਾਧਨਾ ਕਰਨ ਵਾਲੇ ਆਪਣਾ ਜੀਵਨ ਸਫਲ ਕਰਕੇ ਚਲੇ ਗਏ, ਪ੍ਰਭੂ ਵਿੱਚ ਲੀਨ ਹੋ ਗਏ। ਜਿਹੜੇ ਸੇਵਕ ਹਨ ਉਹ ਵੀ ਮੇਰੇ ਪਿੱਛੇ ਸਾਥ ਛੱਡ ਗਏ। ਕਿਉਂ? ਬੁੱਢਾ ਹੈ, ਬਾਰ-ਬਾਰ ਤੰਗ ਕਰਦਾ ਹੈ, ਆਪ ਤਾਂ ਕੁਝ ਨਹੀਂ ਕਰ ਸਕਦਾ ਤੇ ਜ਼ੁਬਾਨ ਹੀ ਚਲਾਉਂਦਾ ਰਹਿੰਦਾ। ਨਮਸਕਾਰ ਹੈ ਐ ਤ੍ਰਿਸ਼ਨਾ ਤੈਨੂੰ, ਸਾਰੇ ਛੱਡ ਕੇ ਚਲੇ ਗਏ, ਦਿਨ ਰਾਤ ਤੂੰ ਨਾਲ ਹੀ ਰਹੀ ਹੈ, ਮੇਰਾ ਸਾਥ ਨਹੀਂ ਛੱਡਦੀ। ਵਾਸ਼ਨਾ ਵਿੱਚ ਮਨੁੱਖ ਕੋਈ ਵੀ ਕੰਮ ਕਰੇ ਤਾਂ ਉਹ ਭ੍ਰਿਸ਼ਟ ਹੁੰਦਾ, ਚਾਹੇ ਉਹ ਪਾਠ ਕਰੇ, ਕੀਰਤਨ ਸੁਣੇ, ਪਰ ਅੰਦਰ ਵਾਸ਼ਨਾ ਹੈ ਤਾਂ ਉਹ ਮਨੁੱਖ ਭ੍ਰਿਸ਼ਟ ਹੈ। ਵਾਸ਼ਨਾ ਦਾ ਬੋਧ ਉਸਦੇ ਦਿਲ ਦਿਮਾਗ ਤੇ ਹੁੰਦਾ ਹੈ। ਦੂਜੇ ਰਾਜਯੋਗੀ ਭਰਥਰੀ ਇਹ ਜਦੋਂ ਬਿਰਧ ਹੋ ਗਏ ਸਨ ਤਾਂ ਸੱਚਾਈ ਸਵੀਕਾਰ ਕਰ ਲਈ ਹੈ। ਜਪ ਤਪ ਕਰਦਿਆਂ, ਸਾਧਨਾ ਕਰਦਿਆਂ ਇੱਕ ਦਿਨ ਸਮਝ ਆ ਗਈ ਤੇ ਸੱਚ ਕਬੂਲ ਕਰ ਲਿਆ ਕਿ ਮੈਂ ਪ੍ਰਾਰਥਨਾ ਵਿੱਚ ਨਹੀਂ ਜੀ ਰਿਹਾ, ਵਾਸ਼ਨਾਵਾਂ ਵਿੱਚ ਜੀ ਰਿਹਾ। ਮੈਂ ਕੋਈ ਅਰਦਾਸ ਵਿੱਚ ਨਹੀਂ ਜੀ ਰਿਹਾ, ਮੈਂ ਖਾਹਿਸ਼ਾਂ ਵਿੱਚ ਜੀ ਰਿਹਾ। ਮੈਂ ਕੋਈ ਧੰਨਵਾਦ ਦੇ ਤਲ 'ਤੇ ਨਹੀਂ ਜੀ ਰਿਹਾ, ਮੰਗਾਂ ਦੇ ਤਲ 'ਤੇ ਜੀ ਰਿਹਾ। ਵਾਸ਼ਨਾ ਮਜਬੂਰ ਕਰਦੀ ਹੈ ਕਿ ਜੇ ਮੈਂ ਕੁਝ ਹਾਸਲ ਨਹੀਂ ਕਰ ਸਕਦਾ ਆਪਣੇ ਹੱਥਾਂ ਨਾਲ ਤਾਂ ਹੱਥਾਂ ਨੂੰ ਅੱਡ ਕੇ ਮੰਗ ਲਵਾਂ। ਘਰ ਘਰ ਦੇ ਵਿੱਚੋਂ ਭਿਕਸ਼ਾ ਮੰਗ ਕੇ ਲਿਆਉਂਦਾ ਹਾਂ ਅਤੇ ਆਪਣੀ ਉਪਜੀਵਕਾ ਚਲਾਉਂਦਾ। ਅੱਠਾਂ ਪਹਿਰਾਂ 'ਚੋਂ ਮੈਂ ਇੱਕ ਟਾਈਮ ਭੋਜਨ ਛਕਦਾ, ਸਰੀਰ ਨੂੰ ਹਲਕਾ ਫੁਲਕਾ ਰੱਖਦਾ ਤਾਂ ਕਿ ਨੀਂਦ ਨਾ ਤੰਗ ਕਰੇ। ਜਾਗ ਕੇ ਸਾਧਨਾ ਕਰਦਾ ਹਾਂ। ਨੀਂਦ ਜਦੋਂ ਜ਼ੋਰ ਪਾਉਂਦੀ ਹੈ ਸੌਂ ਜਾਂਦਾ। ਨਾ ਜ਼ਮੀਨ 'ਤੇ ਥੱਲੇ ਕੁਝ ਵਿਛਾਉਣ ਨੂੰ, ਨਾ ਉੱਪਰ ਕੁਝ ਲੈਣ ਨੂੰ। ਸਰਦੀ ਗਰਮੀ ਮੈਂ ਇਸੇ ਤਰ੍ਹਾਂ ਕੱਟਦਾ। ਕੋਸ਼ਿਸ਼ ਕਰਦਾ ਹਾਂ ਕਿ ਕਿਸੇ ਸਾਕ ਸੰਬੰਧੀ ਦੀ ਮੈਨੂੰ ਯਾਦ ਨਾ ਆਵੇ, ਕਿਤੇ ਮਾਂ ਬਾਪ ਦੀ ਯਾਦ ਨਾ ਆ ਜਾਵੇ, ਭਰਾ ਪਤਨੀ ਬੱਚਿਆਂ ਦੀ ਯਾਦ ਨਾ ਆ ਜਾਵੇ, ਕੋਈ ਸਾਕ ਸੰਬੰਧੀ ਮੇਰੇ ਵਿਚਾਰਾਂ ਵਿੱਚ ਨਾ ਆਵੇ। ਜੋਬਨ ਢਲ ਗਿਆ, ਬੁੱਢਾ ਹੋ ਗਿਆ, ਕੇਸ ਸਾਰੇ ਚਿੱਟੇ ਹੋ ਗਏ। ਛੋਟੀਆਂ ਛੋਟੀਆਂ ਕੱਪੜਿਆਂ ਦੀਆਂ ਟਾਕੀਆਂ ਇਕੱਠੀਆਂ ਕਰਕੇ ਗੋਦੜੀ ਬਣਾਈ ਪਹਿਨੀ ਹੈ। ਬਿਲਕੁਲ ਬੀਆਬਾਨ ਉਜਾੜ ਵਿੱਚ ਮੈਂ ਝੁੱਗੀ ਬਣਾਈ ਹੈ। ਇੱਥੋਂ ਬੰਦਿਆਂ ਦਾ ਲਾਂਘਾ ਨਾ ਹੋਵੇ, ਮਨੁੱਖਾਂ ਦੀ ਪਹੁੰਚ ਤੋਂ ਪਰੇ, ਮਨੁੱਖ ਮੈਨੂੰ ਨਾ ਦਿਖਾਈ ਦੇਣ, ਕਿਉਂਕਿ ਗੋਰਖ ਨੇ ਅਜਿਹਾ ਕਿਹਾ ਹੈ। ਪੜ੍ਹੇ ਹੋਏ ਗ੍ਰੰਥਾਂ ਨੂੰ ਬਾਰ-ਬਾਰ ਪੜ੍ਹਦਾ ਰਹਿੰਦਾ ਹਾਂ। ਇਸ ਤਰ੍ਹਾਂ ਮੈਂ ਰੋਜ਼ ਸਾਧਨਾ ਕਰਦਾ, ਮੰਤਰ ਬਾਰ-ਬਾਰ ਜਪਦਾ, ਥੱਕ ਜਾਂਦਾ ਹਾਂ ਤੇ ਧਰਮ ਗ੍ਰੰਥਾਂ ਦਾ ਅਧਿਐਨ ਕਰਦਾ। ਅਧਿਐਨ ਕਰਦਿਆਂ ਕਰਦਿਆਂ ਥੱਕ ਜਾਂਦਾ ਤਾਂ ਫਿਰ ਮੰਤਰ ਦਾ ਜਾਪ ਕਰਦਾ।
ਇਸ ਬੁੱਢੇ ਯੋਗੀ ਨੇ ਸੱਚਾਈ ਕਬੂਲ ਕਰ ਲਈ। ਵਾਸ਼ਨਾ ਜੋ ਮੇਰੇ ਕੋਲੋਂ ਕਰਾਉਂਦੀ ਹੈ, ਮੈਂ ਕਰਦਾ ਹਾਂ। ਵਾਸ਼ਨਾ ਕਰਕੇ ਚਿੱਤ ਜਿਸ ਨੂੰ ਯਾਦ ਕਰਦਾ ਹੈ, ਕਰਦਾ ਹੈ। ਜੇ ਵਾਸ਼ਨਾ ਹੈ ਤਾਂ ਵਿਚਾਰਾਂ ਦੇ ਤਲ ਤੇ ਬੰਦਾ ਭ੍ਰਿਸ਼ਟ ਹੈ। ਵਾਸ਼ਨਾ ਹੈ ਤਾਂ ਚਿੰਤਨ ਦੇ ਤਲ ਤੇ, ਮਾਨਸਿਕ ਤਲ ਤੇ ਬੰਦਾ ਭ੍ਰਿਸ਼ਟ ਹੈ। ਸਰੀਰਕ ਤਲ ਤੇ ਭ੍ਰਿਸ਼ਟ ਨਹੀਂ ਹੋ ਸਕਦਾ, ਕਿਉਂਕਿ ਬਿਰਧ ਹੈ, ਸਰੀਰ ਵਿੱਚ ਤਾਕਤ ਨਹੀਂ। ਇਹ ਭ੍ਰਿਸ਼ਟਪੁਣਾ ਕਬੂਲ ਕਰਨਾ, ਇਹ ਭ੍ਰਿਸ਼ਟਪੁਣਾ ਕਬੂਲ ਕਰ ਰਿਹਾ ਹੈ ਭਰਥਰੀ। ਬਸ ਇਸ ਦਾ ਕਬੂਲ ਕਰਨਾ ਹੀ ਆਮ ਬੰਦਿਆਂ ਤੋਂ ਇਸ ਨੂੰ ਨਿਆਰਾ ਕਰ ਦਿੰਦਾ। ਕਹਿੰਦੇ ਹਨ ਬੰਦਾ ਮਹਾਨ ਹੈ। ਸਰੀਰ ਵਿੱਚ ਕੋਈ ਰੋਗ ਹੋਵੇ ਤਾਂ ਮਨੁੱਖ ਡਾਕਟਰ ਨੂੰ ਦੱਸਦਾ। ਕੁਝ ਅਜਿਹੇ ਗੁਪਤ ਰੋਗ ਹਨ ਜਿਨ੍ਹਾਂ ਨੂੰ ਬੰਦਾ ਦੂਜਿਆਂ ਤੱਕ ਛੁਪਾਉਂਦਾ, ਨਾ ਪਤਾ ਲੱਗੇ। ਵਾਸ਼ਨਾ ਤਾਂ ਹੈ ਹੀ ਗੁਪਤ ਰੋਗ, ਮਾਨਸਿਕ ਰੋਗ। ਦੂਜੇ ਨੂੰ ਉਂਝ ਪਤਾ ਨਹੀਂ ਚੱਲਦਾ ਤੇ ਦੂਜੇ ਨੂੰ ਮਨੁੱਖ ਦੱਸਣਾ ਵੀ ਨਹੀਂ ਚਾਹੁੰਦਾ ਕਿ ਮੇਰੇ ਵਿੱਚ ਵਾਸ਼ਨਾ ਹੈ। ਭਰਥਰੀ ਦੱਸਦੇ ਨੇ ਕਿ ਮੈਂ ਰੋਗੀ ਹਾਂ। ਸਾਰਿਆਂ ਬੁੱਢਿਆਂ ਦੇ ਅੰਦਰ ਵਾਸ਼ਨਾ ਚੱਲਦੀ ਹੈ, ਕਿਸੇ ਇੱਕ ਅੱਧ ਬੁੱਢੇ ਨੂੰ ਛੱਡ ਕੇ। ਕਿਹੜੇ ਬੰਦੇ ਨੂੰ ਛੱਡ ਕੇ? ਜਿਨ੍ਹਾਂ ਦੀ ਸੁਰਤ ਜੁੜੀ ਹੋਈ ਹੈ ਸ਼ਬਦ ਦੇ ਵਿੱਚ, ਬ੍ਰਹਮ ਗਿਆਨ ਅੰਦਰ ਪੈਦਾ ਹੋ ਗਿਆ। ਇਸ ਨੂੰ ਅਸੀਂ ਬੁੱਢਾ ਨਹੀਂ ਆਖ ਸਕਦੇ, ਇਸ ਉੱਤੇ ਵਾਸ਼ਨਾ ਸਵਾਰ ਨਹੀਂ ਹੋ ਸਕਦੀ। ਬੁੱਢੇ ਵਿੱਚ ਜੇਕਰ ਬਾਰ-ਬਾਰ ਕ੍ਰੋਧ ਪ੍ਰਗਟ ਹੁੰਦਾ ਹੈ ਤਾਂ ਵਾਸ਼ਨਾ ਕਰਕੇ ਹੋਵੇ। ਬੁੱਢਾ ਤੇ ਸੁਭਾਅ ਵਿੱਚ ਚਿੜਚਿੜਾਪਣ ਨਾ ਆਵੇ, ਕ੍ਰੋਧ ਨਾ ਆਵੇ, ਕਾਰਨ ਵਾਸ਼ਨਾ ਬੜੀ ਪ੍ਰਬਲ ਹੈ। ਪੂਰਤੀ ਹੋ ਸਕੇ ਪਰ ਸਰੀਰ ਵਿੱਚ ਤਾਕਤ ਨਹੀਂ। ਸਾਰੀਆਂ ਦੁਨੀਆ ਦੇ ਜਿਹੜੇ ਰਾਜਨੀਤਿਕ ਹਨ ਅਤੇ ਜਿਨ੍ਹਾਂ ਦੇ ਕੋਲ ਸਿੰਘਾਸਨ ਹਨ, 97% ਬੁੱਢੇ ਨੇ। ਤਾਕਤ ਉਹਨਾਂ ਦੇ ਹੱਥਾਂ ਵਿੱਚ ਹੈ ਜਿਨ੍ਹਾਂ ਦੇ ਹੱਥ ਕੰਬਦੇ ਪਏ ਹਨ। ਸਰੀਰ ਲੜਖੜਾਉਂਦਾ ਹੈ ਬਿਰਧ ਅਵਸਥਾ ਵਿੱਚ ਜਾਂ ਨਸ਼ੇ ਦੀ ਹਾਲਤ ਵਿੱਚ, ਜਾਂ ਫਿਰ ਕਮਜ਼ੋਰ ਸਰੀਰ ਲੜਖੜਾਉਂਦਾ ਹੈ। ਵਾਸ਼ਨਾ ਇੱਕ ਅਜਿਹਾ ਪ੍ਰਬਲ ਨਸ਼ਾ ਹੈ ਜਿਸ ਦੇ ਵਿੱਚ ਉਸ ਬੁੱਢੇ ਦਾ ਮਨ ਲੜਖੜਾਉਂਦਾ ਹੈ। ਜਵਾਨ ਦੀ ਗੱਲ ਤਾਂ Gurbani ਇੰਝ ਕਹਿੰਦੀ ਹੈ, ਫਰੀਦਾ ਉਮਰ ਸੁਹਾਵੜੀ ਸੰਗ ਸੁਵੰਨੜੀ ਦੇਹ। ਕੰਚਨ ਵਰਗੀ ਕਾਇਆ ਹੈ ਤੇ ਜਵਾਨ ਸਰੀਰ ਹੈ ਤੇ ਖੂਬਸੂਰਤੀ ਵੀ ਹੈ। ਵਿਰਲੇ ਕੇਈ ਪਾਈਅਨ ਜਿਨ੍ਹਾਂ ਪਿਆਰੇ ਨੇਹ। ਉਹ ਵਿਰਲਾ ਹੀ ਹੈ ਜਵਾਨ ਜੋ ਅੰਮ੍ਰਿਤ ਵੇਲੇ ਉੱਠ ਕੇ ਘੰਟਾ ਦੋ ਘੰਟਾ ਵਾਹਿਗੁਰੂ ਮੰਤਰ ਦਾ ਜਾਪ ਕਰਦਾ ਹੋਵੇ ਤੇ ਉਸਦੇ ਅੰਦਰ ਪ੍ਰਾਰਥਨਾ ਪੈਦਾ ਹੋਵੇ, ਵਾਹਿਗੁਰੂ ਤੇਰਾ ਸ਼ੁਕਰ, ਤੇਰਾ ਧੰਨਵਾਦ। ਉਹ ਉਮਰ ਅਜਿਹੀ ਹੈ ਵਾਸ਼ਨਾ ਦੀ ਪੂਰਤੀ ਕਰ ਸਕੇ। ਸਰੀਰ ਵਿੱਚ ਤਾਕਤ ਹੈ ਤਾਂ ਪ੍ਰਾਰਥਨਾ ਪੈਦਾ ਹੀ ਨਹੀਂ ਹੁੰਦੀ। ਜੇਕਰ ਕਿਸੇ ਜਵਾਨ ਦੇ ਅੰਦਰ ਪ੍ਰਾਰਥਨਾ ਪੈਦਾ ਹੋ ਗਈ ਤਾਂ ਸਮਝ ਲੈਣਾ ਕੋਈ ਪ੍ਰਬਲ ਸੰਸਕਾਰ ਹਨ, ਕੋਈ ਘਰਾਣਾ ਚੰਗਾ ਮਿਲ ਗਿਆ, ਸੁਸਾਇਟੀ ਚੰਗੀ ਹੋ ਗਈ, ਸਤਸੰਗ ਦਾ ਪ੍ਰਤਾਪ ਹੈ, ਨਹੀਂ ਤਾਂ ਮੁਸ਼ਕਲ ਹੈ। ਜਦੋਂ ਇਹ ਬੁੱਢਾ ਪਦਾਰਥ ਹਾਸਲ ਕਰਨ ਜੋਗਾ ਨਹੀਂ ਰਹਿੰਦਾ, ਉਦੋਂ Parmatma ਨੂੰ ਹਾਸਲ ਕਰਨ ਦੀ ਕੋਸ਼ਿਸ਼ ਕਰੇ। ਪਦਾਰਥ ਨੂੰ ਹਾਸਲ ਕਰਨ ਲਈ ਜਿੰਨੀ ਸੱਤਿਆ ਚਾਹੀਦੀ ਹੈ, ਉਸ ਤੋਂ ਕਈ ਗੁਣਾ ਸੱਤਿਆ ਚਾਹੀਦੀ ਹੈ Parmatma ਤੱਤ ਨੂੰ ਹਾਸਲ ਕਰਨ ਲਈ। ਪ੍ਰਭੂ ਸੱਤਾ ਦੀ ਪ੍ਰਾਪਤੀ ਲਈ ਜਿੰਨੀ ਸਿਆਣਪ ਚਾਹੀਦੀ ਹੈ, ਉਸ ਤੋਂ ਅਨੰਤ ਗੁਣਾ ਸਿਆਣਪ ਤੇ ਸੱਤਿਆ ਚਾਹੀਦੀ ਹੈ ਪ੍ਰਭੂ ਦੀ ਪ੍ਰਾਪਤੀ ਵਾਸਤੇ। ਇਹ ਤਾਂ ਗਵਾ ਬੈਠਾ। ਹਮੇਸ਼ਾ ਧਾਰਮਿਕ ਮੰਦਰਾਂ ਵਿੱਚ ਤੁਹਾਨੂੰ ਢਲੀਆਂ ਹੋਈਆਂ ਜ਼ਿੰਦਗੀਆਂ ਮਿਲਣਗੀਆਂ, ਬੁੱਢੇ ਸਰੀਰ ਮਿਲਣਗੇ, ਜਵਾਨ ਤਾਂ ਕਿਤੇ ਕਿਤੇ ਹੀ ਦਿਸੇਗਾ।
ਜੋ ਮੇਰੀ ਮੰਗ ਪੂਰੀ ਨਹੀਂ ਹੋਈ, ਉਸ ਦਾ ਨਾ ਪੂਰਾ ਹੋਣਾ ਹੀ ਮੇਰੇ ਵਾਸਤੇ ਭਲਾ ਸੀ। ਇੰਨੀ ਗੱਲ ਦੀ ਜੇਕਰ ਸਮਝ ਆ ਗਈ ਤਾਂ ਧਰਮ ਦੀ ਦੁਨੀਆ ਵਿੱਚ ਗਤੀ ਹੋ ਸਕਦੀ ਹੈ, ਗਿਲਾ ਸਿਕਵਾ ਦੂਰ ਹੋ ਸਕਦਾ ਹੈ, ਧੰਨਵਾਦ ਮਨੁੱਖ ਦੇ ਨੇੜੇ ਆ ਸਕਦਾ ਹੈ। ਸ਼ੁਕਰਾਨਾ ਜਿਸ ਦਾ ਵੀ ਕਰੋਗੇ, ਉਸ ਦੇ ਨੇੜੇ ਆ ਜਾਓਗੇ। ਖੁਦ ਨੂੰ ਮਨੁੱਖ ਹਲਕਾ ਮਹਿਸੂਸ ਕਰੇਗਾ। ਜਦੋਂ ਮਨੁੱਖ ਧੰਨਵਾਦ ਵਿੱਚ ਆ ਜਾਂਦਾ ਹੈ, ਸ਼ੁਕਰ ਹੈ ਤੇਰਾ ਸਤਿਗੁਰੂ, ਮੰਗ ਕੋਈ ਵੀ ਨਹੀਂ, ਤਾਂ ਸਿਆਣਾ ਹੋ ਜਾਂਦਾ ਹੈ, ਇਆਣਾ ਨਹੀਂ। ਪਤਾ ਹੈ ਮੇਰੇ ਪ੍ਰਭੂ ਨੂੰ ਕਿ ਮੈਨੂੰ ਕੀ ਚਾਹੀਦਾ। ਅਣਮੰਗਿਆ ਦਾਨ ਦੇਵਨਾ, ਕਹੋ ਨਾਨਕ ਸੱਚ ਸਮਾਲ ਜੀਓ। ਤੂੰ ਉਸ ਦਾ ਚਿੰਤਨ ਕਰੀ ਜਾ, ਅਣਮੰਗਿਆ ਤੇਰੀ ਝੋਲੀ ਵਿੱਚ ਪਈ ਜਾਏਗਾ। ਉਸ ਨੂੰ ਪਤਾ ਚੱਲੇਗਾ ਕਿ ਹੁਣ ਇਸ ਦੀ ਇਹ ਲੋੜ ਹੈ। ਮਾਂ ਨੂੰ ਪਤਾ ਹੈ ਕਿ ਬੱਚਾ ਵੱਡਾ ਹੋ ਗਿਆ, ਇਸ ਦਾ ਚੋਲਾ ਵੱਡਾ ਸਿਉਣਾ ਹੈ। ਯਕੀਨ ਜਾਣੋ, ਇੱਕ ਵਾਰੀ ਇਹ ਅਨੁਭਵ ਵਿੱਚ ਆ ਜਾਏ ਕਿ ਮੇਰੀਆਂ ਲੋੜਾਂ ਦੀ ਪੂਰਤੀ ਕਰਦਾ ਜਾਂਦਾ ਹੈ, ਕਰਦਾ ਜਾਂਦਾ ਹੈ, ਮੇਰੀ ਵਾਸ਼ਨਾ ਦੀ ਪੂਰਤੀ ਨਹੀਂ ਕਰਦਾ ਉਹ। ਕਾਰਨ ਵਾਸ਼ਨਾ ਦੀ ਪੂਰਤੀ ਹੋ ਹੀ ਨਹੀਂ ਸਕਦੀ। ਵਾਸ਼ਨਾ ਅੱਗ ਹੈ, ਇਸ ਦੇ ਵਿੱਚ ਜਿੰਨੀਆਂ ਲੱਕੜਾਂ ਪਾਓ ਸਭ ਭਸਮ। 600 ਬੇਗਮਾਂ ਸਨ ਨਿਜ਼ਾਮ ਹੈਦਰਾਬਾਦ ਦੀਆਂ, ਪਰ ਵਾਸ਼ਨਾ ਦੀ ਪੂਰਤੀ ਤਾਂ ਨਾ ਹੋਈ। ਸੈਂਕੜੇ ਮੁਲਕ ਫਤਿਹ ਕਰ ਲਏ ਸਿਕੰਦਰ ਨੇ, ਪਰ ਲੋਭ ਦੀ ਪੂਰਤੀ ਤਾਂ ਨਾ ਹੋਈ। ਅਹੰਕਾਰ ਦੀ ਵਾਸ਼ਨਾ, ਹੰਕਾਰ ਕਹਿੰਦਾ ਹੈ ਮੈਂ ਹਾਂ, ਮੈਂ ਹਾਂ, ਤੂੰ ਕੀ ਹੈ? ਤੂੰ ਕੁਛ ਵੀ ਨਹੀਂ। ਹੰਕਾਰ ਦੀ ਵਾਸ਼ਨਾ ਹਿੰਸਕ ਬਣਾ ਦੇਵੇਗੀ, ਲੋਭ ਦੀ ਵਾਸ਼ਨਾ ਬੇਈਮਾਨ ਬਣਾ ਦੇਵੇਗੀ, ਕਾਮ ਦੀ ਵਾਸ਼ਨਾ ਦੁਰਾਚਾਰੀ ਬਣਾ ਦੇਵੇਗੀ। ਮੈਨੂੰ ਪ੍ਰਾਰਥਨਾ ਕਰਨ ਦੀ ਜਾਂਚ ਨਹੀਂ ਆਈ, ਮੈਂ ਤਾਂ ਡੋਲ ਰਿਹਾ ਹਾਂ, ਡੋਲ ਰਿਹਾ ਹਾਂ ਤਾਂ ਗਿਰਾਂਗਾ। ਵਾਸ਼ਨਾ ਵਿੱਚ ਜਿਹੜਾ ਡੋਲ ਰਿਹਾ ਭ੍ਰਿਸ਼ਟ ਹੋ ਜਾਏਗਾ। ਸਾਹਿਬ ਇੱਥੇ ਕਹਿੰਦੇ ਹਨ ਕਿ ਡੋਲ ਨਾ, ਸ਼ੁਕਰਾਨੇ ਵਿੱਚ ਆ ਜਾ। ਉਹ ਸੱਚਾ ਪਰਿਪੂਰਨ Parmatma ਬੜਾ ਮਿਹਰਬਾਨ ਹੈ। ਉਹ ਤੇਰੇ ਸਰੀਰਕ ਮਾਂ-ਬਾਪ ਨਾਲੋਂ ਜ਼ਿਆਦਾ ਸਿਆਣਾ ਹੈ। Parmatma ਦੀ ਸਿਆਣਪ ਦਾ ਉਦੋਂ ਪਤਾ ਲੱਗਦਾ ਜਦੋਂ ਵਾਸ਼ਨਾ ਦਾ ਪਰਦਾ ਅੱਖਾਂ ਤੋਂ ਇੱਕ ਪਾਸੇ ਹੋਵੇ, ਇੰਜ ਨਹੀਂ ਪਤਾ ਲੱਗਦਾ। ਵਾਸ਼ਨਾ ਮੇਰੇ ਸਾਹਮਣੇ ਹੈ ਤਾਂ ਗੁਰੂ ਵੀ ਕੁਝ ਨਹੀਂ ਹੈ। ਮੇਰੀ ਵਾਸ਼ਨਾ ਮੇਰੀ ਵਾਸ਼ਨਾ ਹੈ, ਗੁਰੂ ਉਦੋਂ ਮੇਰਾ ਮਿੱਤਰ ਹੈ ਜਦੋਂ ਮੇਰੀ ਵਾਸ਼ਨਾ ਦੀ ਪੂਰਤੀ ਕਰੇ। ਜਿਹੜਾ ਗੁਰੂ ਮੇਰੀ ਵਾਸ਼ਨਾ ਦੀ ਪੂਰਤੀ ਕਰਨ ਲੱਗ ਪਵੇ, ਉਹ ਗੁਰੂ ਮੇਰਾ ਗੁਰੂ ਨਹੀਂ ਹੈ, ਉਹ ਤਾਂ ਦੁਸ਼ਮਣ ਹੋ ਗਿਆ। ਨਹੀਂ ਪੂਰਤੀ ਕਰਦਾ ਗੁਰੂ। ਜਦੋਂ ਵੀ ਗੁਰੂ ਦੇ ਉੱਤੇ ਸ਼ਿਕਵਾ ਪੈਦਾ ਹੋ ਜਾਏ, ਹੇ ਗੁਰੂ ਅਸੀਂ ਤਾਂ ਥੱਕ ਗਏ ਤੇਰੇ ਦਰ ਤੇ ਆ ਆ ਕੇ, ਮੱਥਾ ਰਗੜ ਰਗੜ ਕੇ, ਖੇਡ ਤਾਂ ਬਣੀ ਨਹੀਂ। ਗੁਰੂ ਤੇ ਜਦੋਂ ਵੀ ਗਿਲਾ ਪੈਦਾ ਹੋ ਜਾਏ, ਸਮਝ ਲੈਣਾ ਕਿ ਇਸਨੇ ਅਜੇ ਗੁਰੂ ਦੇ ਦਿਲ ਦਿਮਾਗ ਨੂੰ ਸਮਝਿਆ ਨਹੀਂ। ਜੋ ਮੇਰੇ ਲਈ ਹਾਨੀਕਾਰਕ ਹੋਵੇਗਾ ਉਸ ਦੀ ਪੂਰਤੀ ਨਹੀਂ ਕਰੇਗਾ। ਹੋ ਸਕਦਾ ਕਿਸੇ ਲਈ ਗਰੀਬੀ ਦੀ ਵੀ ਲੋੜ ਹੋਵੇ, ਹੋ ਸਕਦਾ ਕਿਸੇ ਲਈ ਦੁੱਖ ਦੀ ਵੀ ਲੋੜ ਹੋਵੇ, ਅਤੇ ਬਿਨਾਂ ਦੁੱਖ ਤੋਂ ਇਹ ਸ਼ਾਇਦ ਨਾ ਠੀਕ ਹੋਵੇ। ਗਿਲੇ ਜਨਮ ਨੂੰ ਮੁਰਝਾ ਦਿੰਦੇ ਨੇ ਤੇ ਉਸ ਦਿਨ ਜ਼ੁਬਾਨ ਤੋਂ ਇੱਕ ਵੀ ਗਿਲਾ ਨਹੀਂ ਨਿਕਲਦਾ।